ਇਸ ਇਹਨਾਂ ਚ ਮਾਸਟਰਮਾਈਂਡ ਕੌਣ ਹੈ ਜੀ?
ਇਹ ਜਿਹੜਾ ਜੀ ਉਹੀ ਦਵਿੰਦਰ ਉਰਫ ਗੱਗੀ ਜੀ, ਜਿਹੜਾ ਟਿੱਬੇ ਦਾ ਰਹਿਣ ਵਾਲਾ ਹੈ। ਇਹ ਜਿਹੜੀ ਰਿਕਵਰੀ ਹੋਈ ਹੈ, ਲੇਕਿਨ ਉਸ ਤੋਂ ਬਾਅਦ ਫਿਰ ਇਹਨਾਂ ਨੇ ਹੋਰ ਮਿਹਨਤ ਕੀਤੀ ਤਾਂ ਏਡੇ ਵੱਡੇ ਪੱਧਰ ਦੀ ਰਿਕਵਰੀ ਹੋ ਗਈ ਉੱਥੇ।
ਇਹ ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਨੇ?
ਇਹ ਤਾਂ ਹਲੇ ਬਹੁਤ ਜ਼ਿਆਦਾ ਕੋਈ ਵੱਡਾ ਇਹਨਾਂ ਦਾ ਉਹ ਨਹੀਂ ਹੈਗਾ ਕਿ ਨੈਟਵਰਕ ਇਹਨਾਂ ਨੇ ਕੀਤਾ ਹੋਇਆ। ਜਿਹੜਾ ਇਹ ਏਡੀ ਵੱਡੀ ਰਿਕਵਰੀ ਇਹਨਾਂ ਤੋਂ ਹੋਈ ਹੈ, ਇਸ ਦਾ ਹੀ ਅਸੀਂ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਹਲੇ।
ਇਸ ਲੈ ਕੇ ਕਿੱਥੋਂ ਆਏ ਨੇ, ਕੁਛ ਇਹ ਜਿਹਾ ਹਾਲੇ ਕੁਛ ਨਹੀਂ?
ਹਾਂ, ਮੈਂ ਦੱਸ ਨਹੀਂ ਸਕਦਾ।
ਭਾਜੀ, ਜਿਹੜੀ ਇਹ ਕਾਰ ਤੇ ਸਕੂਟਰੀ ਇਹਨਾਂ ਤੋਂ ਬਰਾਮਦ ਹੋਈ ਆ,
ਪਤਾ ਗੱਲ ਕੀ ਹੈ ਜੀ, ਉਹ ਬੰਦੇ ਅਲਰਟ ਹੋ ਜਾਣੇ। ਹਾਂਜੀ।
ਜਿਹੜੀ ਕਾਰ ਤੇ ਸਕੂਟਰੀ ਬਰਾਮਦ ਹੋਈ ਹੈ, ਚੋਰੀ ਚਾਰੀ ਦੀ ਹੈ ਕਿ ਇਹਨਾਂ ਦੇ ਆਪਣੇ ਨੇ?
ਨਹੀਂ, ਇਹਨਾਂ ਦੀ ਆਪਣੀ ਹੀ ਹੈ ਜੋ ਹਲੇ ਤੱਕ ਪਤਾ ਚੱਲਿਆ। ਬਾਕੀ ਅਸੀਂ ਉਹਨਾਂ ਦਾ ਸਾਰਾ
ਕਿੱਥੋਂ ਇਹ ਮਾਲ ਬਰਾਮਦ ਹੋਇਆ ਤੇ ਕੀ ਕੀ ਕਹਿਣਾ ਚਾਹੋਗੇ?
ਜੀ, ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਕ ਡਰੱਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ। ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ, 10 ਕਿਲੋ ਚੂਰਾ ਪੋਸਤ ਭੁੱਕੀ, 4,15,000 ਰੁਪਏ ਡਰੱਗ ਮਨੀ, ਇੱਕ i20 ਗੱਡੀ ਤੇ ਇੱਕ ਟੂ ਵੀਲਰ। ਇਸ ਦੇ ਤਹਿਤ FIR number 88 ਦਰਜ ਹੋਈ ਥਾਣਾ ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15, 21, 61, 85। ਜਿਹੜੇ ਦੋ ਦੋਸ਼ੀ ਹੈ, ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ, ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬਾ ਪਿੰਡ, ਥਾਣਾ ਸ਼ੇਰਪੁਰ, ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ, ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ। ਜੋ ਦਵਿੰਦਰ ਉਰਫ ਗੱਗੀ ਹੈ, ਉਸ ਤੇ ਪਹਿਲਾਂ 9 FIR ਹੈ, ਜਿਨ੍ਹਾਂ ਵਿੱਚੋਂ ਇੱਕ FIR NDPS act ਦੀ ਹੈ, ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ, ਉਸ ਤੇ 2 FIR ਹੈ, ਦੋਵੇਂ ਹੀ ਪਹਿਲਾਂ NDPS act ਦੀ ਰਿਕਵਰੀਜ਼ ਦੇ ਤਹਿਤ ਸੀ। ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਇਹ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ, ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ, ਲਿੰਕੇਜਸ ਹੋਣਗੇ, ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ, ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ।
ਕਿੰਨੀ ਕਿੰਨੀ ਉਮਰ ਦੇ ਦੋਸ਼ੀ?
ਜਿਹੜਾ ਦਵਿੰਦਰ ਉਰਫ ਗੱਗੀ ਹੈ, ਉਸ ਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ, ਉਸ ਦੀ ਉਮਰ ਕਰੀਬ 24 ਸਾਲ ਦੀ ਹੈ।
ਕਿੰਨੇ ਕੁ ਪਹਿਲਾਂ ਪਰਚੇ ਦਰਜ?
ਜੋ ਦਵਿੰਦਰ ਸਿੰਘ ਉਰਫ ਗੱਗੀ ਹੈ, ਉਸ ਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ, ਉਸ ਤੇ ਪਹਿਲਾਂ 2 ਪਰਚੇ ਦਰਜ ਨੇ।
ਇਹਨਾਂ ਕੋਲ ਹੋਰ ਵੀ ਕੋਈ ਵਾਹਨ ਕਾਬੂ ਹੋਇਆ ਜੀ?
ਨਹੀਂ, ਜਿਹੜੀ ਜੀ ਰਿਕਵਰੀ ਹੋਈ ਹੈ, ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ, ਜਿਹੜੇ ਦੋ ਵਾਹਨ ਹੋਏ ਨੇ, ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ, ਡਰੱਗ ਮਨੀ ਤੇ ਦੋ ਡਰੱਗਸ ਦੀ ਜਿਹੜੀ ਰਿਕਵਰੀਜ਼ ਹੈ। ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲਦਾ ਹੈ, ਉਹ ਸਮਾਂ ਹੀ ਦੱਸ ਪਾਏਗਾ।
ਸਰ, ਜਿਹੜੇ ਵਾਹਨ ਨੇ ਉਹ ਵੀ ਚੋਰੀ ਦੇ ਨੇ ਕਿ ਇਹਨਾਂ ਦੇ?
ਜੀ, ਫਿਲਹਾਲ ਪਤਾ ਚੱਲਿਆ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ। ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ।